ਅੱਜ ਮੈਨੂੰ ਇਸ ਪਲੇਟਫਾਰਮ 'ਤੇ ਆ ਕੇ, ਰੋਇਲ ਸਿਟੀ ਦੇ ਪਲੇਟਫਾਰਮ 'ਤੇ ਆ ਕੇ ਬਹੁਤ ਗਰਵ ਮਹਿਸੂਸ ਹੋ ਰਿਹਾ ਕਿ ਰੋਇਲ ਸਿਟੀ ਜਿਹੜਾ ਸਨ ਸ਼ੁਰੂ ਕੀਤਾ ਰੋਇਲ ਸਿਟੀ Sangrur ਨੇ, ਆਮ ਲੋਕਾਂ ਦੀ ਆਵਾਜ਼ ਬਣ ਕੇ ਆ ਰਿਹਾ ਹੈ ਚੈਨਲ, ਇਹਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇੱਥੇ ਹਰ ਬੰਦੇ ਦੀ ਜਿਹੜੀ ਗੱਲ ਸੁਣੀ ਜਾ ਰਹੀ ਹੈ, ਹਰ ਬੰਦੇ ਦੀ ਗੱਲ ਕੀਤੀ ਜਾ ਰਹੀ ਹੈ, ਹਰ ਬੰਦਾ ਆਪਣੀ ਗੱਲ ਕਰ ਸਕਦਾ। ਸਾਨੂੰ Sangrur ਨੂੰ ਇਸ ਦੇ ਉੱਪਰ ਮਾਣ ਹੈ, ਫਖਰ ਮਹਿਸੂਸ ਕਰ ਰਿਹਾ Sangrur ਵਾਸੀ ਇਸ ਗੱਲ ਦੇ ਉੱਪਰ ਕਿ ਸਾਨੂੰ ਇੱਕ ਨਵਾਂ ਪਲੇਟਫਾਰਮ, ਇੱਕ ਨਵਾਂ ਚੈਨਲ ਮਿਲਿਆ, ਜਿੱਥੇ ਕਿ ਆ ਕੇ ਹਰ ਬੰਦਾ, ਹਰ ਇਨਸਾਨ ਆਪਣੀ ਦੁੱਖ ਤਕਲੀਫ ਰੱਖ ਸਕਦਾ, ਸ਼ਹਿਰ ਦੀ ਪ੍ਰੋਬਲਮ ਰੱਖ ਸਕਦਾ ਅਤੇ ਆਪਣੀ ਗੱਲ ਕਰ ਸਕਦਾ, ਉਹਦੀ ਗੱਲ ਅੱਗੇ ਤੱਕ ਜਾਂਦੀ ਹੈ, ਆਪਣੇ ਵਿਚਾਰ ਸਾਂਝੇ ਕਰ ਸਕਦਾ। ਆਪਾਂ ਦੋਸਤੋ ਕੁਝ ਵਿਚਾਰ ਸਾਂਝੇ ਕਰਦੇ ਹਾਂ। ਮੇਰੇ ਵੀ ਕੁਝ ਮਾੜੇ ਮੋਟੇ ਵਿਚਾਰ ਹੈਗੇ ਨੇ, ਸ਼ਾਇਦ ਤੁਹਾਨੂੰ ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਅੱਜ Punjab ਦੇ ਹਾਲਾਤਾਂ ਦੇ ਉੱਪਰ ਆਪਾਂ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਅੱਜ ਸਾਡੇ Punjab ਦੇ ਹਾਲਾਤ ਕੀ ਆ? ਅਸੀਂ Punjabi ਜਿਹੜੇ ਹੈਗੇ ਨਾ, ਠੀਕ ਆ, ਦਿਲਦਾਰ ਅਸੀਂ ਲੋਕ ਆ, ਸਾਨੂੰ ਦੁਨੀਆ ਦਿਲਦਾਰ ਲੋਕ ਨਾਲ, ਦਿਲਦਾਰ ਬੰਦਿਆਂ ਨਾਲ ਜਾਣਦੀ ਹੈ, ਪਰ ਅਸੀਂ ਅੱਜ ਲੰਗਰਾਂ 'ਚ ਫਸ ਕੇ ਰਹਿ ਗਏ। ਹਰ ਪਾਸੇ ਲੰਗਰ ਲੱਗਿਆ ਹੋਇਆ। ਨਾ ਤਾਂ ਸਾਨੂੰ ਆਪਣੇ ਕੋਈ ਫਿਊਚਰ ਦਾ, ਨਾ ਸਾਨੂੰ ਆਪਣੇ ਬੱਚਿਆਂ ਦੀ ਫਿਊਚਰ ਦਾ, ਨਾ ਅਸੀਂ ਭਵਿੱਖ ਬਾਰੇ ਸੋਚਦੇ ਹਾਂ, ਨਾ ਸਾਨੂੰ ਕੋਈ ਲੋੜ ਹੈ ਸੋਚਣ ਦੀ। ਸਵੇਰ ਸ਼ੁਰੂ ਹੁੰਦੀ ਹੈ, ਸਾਡੇ ਲੰਗਰ ਸ਼ੁਰੂ ਹੋ ਜਾਂਦੇ ਨੇ। ਸਰ, ਸਰਕਾਰ ਸਾਨੂੰ ਲੰਗਰ ਲਵਾ ਕੇ ਦੇ ਰਹੀ ਹੈ, ਬਿਜਲੀ ਫਰੀ ਚੱਲ ਰਹੀ ਹੈ, ਸਾਡੇ ਲੋਕ ਖੁਸ਼ ਨੇ ਬਿਜਲੀ 'ਚ ਫਰੀ 'ਚ। ਜਿਹੜੇ ਬੰਦੇ ਇਨਕਮ ਟੈਕਸ ਭਰਦੇ ਨੇ, ਜਿਹੜੇ ਬੰਦੇ ਅਫਸਰ ਲੱਗੇ ਹੋਏ ਨੇ, ਜਿਹੜੇ ਬੰਦੇ ਬਹੁਤ ਵਧੀਆ ਬਿਜ਼ਨਸਮੈਨ ਨੇ, ਸਮਾਜ ਦੇ ਵਿੱਚ ਬਹੁਤ ਵਧੀਆ ਰੁਤਬਾ ਹੈ, ਕਈ ਕਈ ਗੱਡੀਆਂ ਨੇ, ਉਹਨਾਂ ਨੇ ਆਪਣੇ ਘਰੇ 2-2 ਮੀਟਰ ਲਵਾ ਲਏ, 3-3 ਮੀਟਰ ਲਵਾ ਲਏ, ਸਿਰਫ ਬਿਜਲੀ ਫਰੀ ਕਰਕੇ ਵੀ ਬਿਜਲੀ ਫਰੀ ਹੈ। ਇੱਦਾਂ ਬੱਸਾਂ ਦਾ ਹਾਲ ਹੈ। ਸਾਡੇ ਪੋਲੀਟੀਕਲ ਪਾਰਟੀਆਂ ਨੇ, ਸਾਡੇ ਕੁਛ ਬੰਦਿਆਂ ਨੇ, ਕੈਪਟਨ ਸਾਹਿਬ ਨੇ ਬੱਸਾਂ ਫਰੀ ਕਰਤੀਆਂ ਲੇਡੀਜ਼ ਵਾਸਤੇ। ਜਿਹੜੀ ਲੇਡੀ 80,000 ਰੁਪਏ ਤਨਖਾਹ ਲੈਂਦੀ ਹੈ, ਉਹ ਵੀ ਫਰੀ ਜਾ ਰਹੀ ਹੈ। ਅਸੀਂ ਕਦੋਂ ਆਵਾਜ਼ ਉਠਾਵਾਂਗੇ ਇਹਦੇ ਖਿਲਾਫ? ਇਹ ਕਿਹਨਾਂ ਦੇ ਪੈਸੇ ਨੇ? ਇਹ ਸਾਡੇ ਪੈਸੇ ਨਹੀਂ ਹੈਗੇ, ਇਹ ਸਾਡੇ ਬੱਚਿਆਂ ਦੇ ਫਿਊਚਰ ਦੇ ਪੈਸੇ ਨੇ। ਜੇ ਅਸੀਂ ਅੱਜ 2-2, 4-400, 5-500 ਰੁਪਈਆ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਉਲਝੇ ਹੋਏ ਹਾਂ, ਤਾਂ ਇਹਦਾ ਨੁਕਸਾਨ ਕਿਹਨੂੰ ਹੋਣਾ? ਆਉਣ ਵਾਲੀ ਜਨਰੇਸ਼ਨ ਨੂੰ। ਸਾਡੇ ਬੱਚੇ ਨੇ ਕਿੱਥੇ ਨੇ ਅੱਜ? ਜਦੋਂ ਬਾਹਰ ਵਿਦੇਸ਼ਾਂ ਦੇ ਵਿੱਚ ਧੱਕੇ ਖਾ ਰਹੇ ਨੇ, ਜਾਂ ਕਿਸੇ ਕੰਪਨੀ ਦੇ ਵਿੱਚ ਲੱਗੇ ਹੋਏ ਨੇ, ਜਾਂ ਬੇਰੁਜ਼ਗਾਰ ਨੇ। ਨਾ ਤਾਂ ਅਸੀਂ ਉਹ ਇਸ ਗੱਲ ਦੇ ਉੱਪਰ ਸੋਚ ਰਹੇ ਹਾਂ, ਨਾ ਸਾਨੂੰ ਸੋਚਣ ਦੀ ਲੋੜ ਹੈ। ਮੈਨੂੰ ਯਾਦ ਹੈ, ਸਾਡੇ ਪਾਪਾ ਦੱਸਦੇ ਹੁੰਦੇ ਸੀਗੇ ਕਿ ਨਾ ਟਰਾਂਜਿਸਟਰ ਦੀ ਲਾਇਸੈਂਸ ਹੁੰਦਾ ਸੀ, ਜਦੋਂ ਲੋਕ ਸੁਣਦੇ ਸੀ ਟਰਾਂਜਿਸਟਰ ਲਾਇਸੈਂਸ ਹੁੰਦਾ ਸੀ। ਅੱਜ ਉਹ ਟਰਾਂਜਿਸਟਰ ਕਿੱਥੇ ਹੈ? ਉਹ ਇਹ ਵੀ ਦੱਸਦੇ ਹੁੰਦੇ ਸੀ ਵੀ ਸਾਈਕਲ ਦਾ ਵੀ ਲਾਇਸੈਂਸ ਹੁੰਦਾ ਸੀ, ਜੇ ਸਾਈਕਲ ਚਲਾਉਣਾ ਤਾਂ ਉਹਦਾ ਵੀ ਲਾਇਸੈਂਸ ਹੁੰਦਾ ਸੀਗਾ। ਇਹੀ ਹਾਲਾਤ ਆਉਣ ਵਾਲੇ ਟਾਈਮ 'ਚ ਹੋ ਰਿਹਾ Punjab ਦੇ ਵਿੱਚ। ਤੁਹਾਡੇ ਬੱਚੇ ਆਪਣੇ ਬੱਚਿਆਂ ਨੂੰ ਦੱਸਿਆ ਕਰਨਗੇ ਵੀ ਕਿਸੇ ਟਾਈਮ 'ਚ ਉਹਦੇ ਸਰਕਾਰੀ ਟਰਾਂਸਪੋਰਟ ਹੁੰਦੀ ਸੀ, ਕਿਸੇ ਟਾਈਮ 'ਚ ਬਿਜਲੀ ਜਿਹੜੀ ਸੀ ਸਰਕਾਰ ਸਪਲਾਈ ਕਰਦੀ ਸੀ, ਕੋਈ ਟਾਈਮ ਸੀ। ਇਹ ਅਬ 10-20 ਸਾਲ ਹੁਣ ਜਲਦੀ ਟਾਈਮ ਆ ਰਿਹਾ। ਸਰਕਾਰ ਸਾਨੂੰ ਉਲਝਾ ਰਹੀ ਹੈ ਅਤੇ ਅਸੀਂ ਖੁਸ਼ ਹਾਂ। ਅਸੀਂ ਚਾਰ ਬੰਦੇ ਅੱਜ ਬਹਿ ਜਾਂਦੇ ਹਾਂ, ਕਿਸੇ ਟਾਈਮ 'ਤੇ ਸਾਡੀ ਚਰਚਾ ਹੁੰਦੀ ਸੀ, ਅਸੀਂ ਗੱਲਾਂ ਕਰਦੇ ਸੀ ਪੋਲੀਟੀਕਲ ਦੀਆਂ, ਅਸੀਂ ਗੱਲਾਂ ਕਰਦੇ ਸੀ ਡਿਵੈਲਪਮੈਂਟ ਦੀਆਂ। ਅੱਜ ਅਸੀਂ ਗੱਲਾਂ ਕੀ ਕਰਦੇ ਹਾਂ ਜੀ? ਉਹ ਕਹਿੰਦਾ ਯਾਰ ਮੇਰਾ ਤਾਂ ਬਿੱਲ ਆ ਗਿਆ ਯਾਰ, ਮੈਂ ਇੰਨੀ ਕਿੰਨੀ ਕੁ ਬਿਜਲੀ ਫੂਕ ਲਈ। ਉਹ ਕਹਿੰਦਾ ਅੱਛਾ ਮੇਰਾ ਬਿੱਲ ਤਾਂ ਆਇਆ ਨਹੀਂ ਹੈ। ਇੱਥੇ ਆਹ ਸਾਡੀ ਇੱਥੇ ਅਸੀਂ ਉਲਝ ਕੇ ਰਹਿ ਗਏ। ਸਾਡੇ ਗੁਰੂ ਸਾਹਿਬ ਨੇ ਸਾਨੂੰ ਤਿੰਨ ਜਿਹੜੀਆਂ ਸੀਗੀਆਂ ਮੰਤਰ ਦਿੱਤੇ ਸੀਗੇ, ਕਿਰਤ ਕਰੋ, ਨਾਮ ਛਕੋ, ਵੰਡ ਛਕੋ। ਅਸੀਂ ਕਿੱਥੇ ਰਹਿ ਗਏ? ਕਿਰਤ ਤਾਂ ਅਸੀਂ ਹੁਣ ਭੁੱਲ ਹੀ ਗਏ ਕਰਨੀ। ਹਰ ਚੀਜ਼ ਸਾਨੂੰ ਸਰਕਾਰ ਫਰੀ ਦੇ ਰਹੀ ਹੈ। ਹਸਪਤਾਲ ਚਲੇ ਜਾਓ ਦਵਾਈ ਫਰੀ ਹੈ, ਜਵਾਕਾਂ ਦੀ ਪੜ੍ਹਾਈ ਫਰੀ ਹੈ। ਹਜੇ ਤਾਂ ਹੋਰ ਬੜਾ ਰੌਲਾ ਚੱਲ ਰਿਹਾ। ਸਾਡੇ ਲੇਡੀ ਰੌਲਾ ਪਾ ਰਹੀਆਂ ਨੇ ਵੀ ਸਾਨੂੰ ਪੈਸੇ ਦਿਓ 1100-1100 ਰੁਪਏ, 2100-2100 ਰੁਪਏ। ਦੱਸੋ ਕਿੱਥੇ ਜਾ ਰਹੇ ਅਸੀਂ, ਕਿਹੜੇ ਪਾਸੇ ਜਾ ਰਹੇ ਹਾਂ ਅਸੀਂ? ਕੀ ਗੁਰੂ ਸਾਹਿਬ ਨੇ ਸਾਡੀ ਇਸ ਕਰਕੇ ਕੁਰਬਾਨੀ ਦੇ ਦਿੱਤੀਆਂ? ਜੁਝਾਰੂ ਕੌਮ ਕਿੱਥੇ ਆ ਗੁਰੂ ਸਾਹਿਬ ਦੀ ਜਿਹੜੀ ਉਹਨਾਂ ਨੇ ਬਣਾਈ ਸੀ? ਕਿੱਥੇ ਨੇ ਉਹ? ਤੁਹਾਡੇ ਕੀ ਹੋ ਗਿਆ ਤੁਹਾਡੇ ਬਲੱਡ ਨੂੰ? ਸਾਡੇ 3 ਕਰੋੜ ਬੰਦੇ ਦੇ ਵਿੱਚੋਂ 30 ਬੰਦੇ ਵੀ ਹਜੇ ਨਿਕਲ ਕੇ ਨਹੀਂ ਆਏ Punjab ਦੇ ਵਿੱਚੋਂ ਜਿਹੜੇ ਕਹਿਣਗੇ ਅਸੀਂ ਸਬਸਿਡੀ ਨਹੀਂ ਲੈਣੀ। ਸਾਨੂੰ ਬੱਚਿਆਂ ਨੂੰ ਫਿਊਚਰ ਚਾਹੀਦਾ, ਸਾਨੂੰ ਡਿਵੈਲਪਮੈਂਟ ਚਾਹੀਦੀ ਹੈ, ਸਾਨੂੰ ਚੰਗਾ ਇਲਾਜ ਚਾਹੀਦਾ ਹੈ, ਸਾਨੂੰ ਚੰਗੀ ਪੜ੍ਹਾਈ ਚਾਹੀਦੀ ਹੈ। ਕਿੱਥੇ ਹਾਂ ਅਸੀਂ? ਅਸੀਂ ਗੱਲਾਂ ਕਰਨ ਲੱਗ ਜਾਂਦੇ ਹਾਂ ਬਹੁਤ ਬੜੀਆਂ ਬੜੀਆਂ, ਛੋਟੇ ਛੋਟੇ ਮੰਚਾਂ 'ਤੇ, ਬੜੇ ਬੜੇ ਮੰਚਾਂ 'ਤੇ ਜਾ ਕੇ, ਚਾਹੇ ਅਸੀਂ ਚਾਰ ਬੰਦੇ 'ਚ ਬੈਠੇ ਹਾਂ, ਚਾਹੇ ਅਸੀਂ 4000 ਬੰਦੇ 'ਚ ਬੈਠੇ ਹਾਂ, ਵੀ ਸਰਕਾਰ 'ਚ ਕਰਪਸ਼ਨ ਬਹੁਤ ਹੈ ਜੀ। ਕਰਪਸ਼ਨ ਤਾਂ ਘਰੋਂ ਸ਼ੁਰੂ ਹੋ ਰਹੀ ਹੈ। ਸਰਕਾਰ 'ਚ ਕਿੱਥੇ ਕਰਪਸ਼ਨ ਹੈ? ਸਰਕਾਰ 'ਚ ਕਰਪਸ਼ਨ ਹੈ ਨਹੀਂ, ਕਰਪਸ਼ਨ ਆਪਣੇ ਘਰੋਂ ਸ਼ੁਰੂ ਹੋ ਰਹੀ ਹੈ। ਕਦੋਂ ਕਦੋਂ ਤੱਕ ਆਪਾਂ ਇੱਥੇ ਸੁੱਤੇ ਰਹਾਂਗੇ? ਇਸ ਵਾਰੀ 1100 ਰੁਪਏ ਕਹਿ ਰਹੇ ਨੇ ਇਹ। ਆਹ ਹੁਣ ਤੁਹਾਡੇ ਲਈ ਸਾਲ 2 ਸਾਲ ਰਹਿ ਗਏ ਇਲੈਕਸ਼ਨਾਂ ਨੂੰ, ਸਾਲ ਕੁ ਬਾਅਦ ਰੌਲਾ ਪੈਣਾ ਸ਼ੁਰੂ ਹੋ ਜਾਣਾ, 2500 3000 ਰੁਪਏ ਦੇਵਾਂਗੇ ਲੇਡੀ ਨੂੰ ਅਸੀਂ। ਤੁਸੀਂ ਵੀ ਰੌਲਾ ਪਾਓ, 60 ਸਾਲ ਦੇ ਤੁਸੀਂ ਹੋ ਗਏ, ਤੁਹਾਨੂੰ ਵੀ ਬੱਸਾਂ ਫਰੀ ਹੋਣਗੀਆਂ। ਪਾਓ ਰੌਲਾ ਪਾਓ। ਮੇਰੇ ਹਿਸਾਬ ਨਾਲ ਤਾਂ ਅੱਗੇ ਵੀ ਰੌਲਾ ਪੈਣਾ ਚਾਹੀਦਾ ਵੀ ਭਾਈ ਸਾਨੂੰ ਰੋਟੀ ਰੂਟੀ ਵੀ ਪਕਾ ਕੇ ਦੇ ਜਾਇਆ ਕਰੋ, ਸਾਨੂੰ ਖਾਣਾ ਵੀ ਬਣਾ ਕੇ ਦੇ ਜਾਇਆ ਕਰੋ। ਪੈਣਾ ਚਾਹੀਦਾ ਨਾ ਰੌਲਾ। ਜੇ ਆਪਾਂ ਰੌਲਾ ਪਾਉਂਦੀ ਆ ਕੇ ਰੌਲਾ ਪਾਓ ਫਿਰ ਅਸੀਂ ਬਾਕੀ ਦਾ ਡਿਵੈਲਪਮੈਂਟ ਸਾਡੀ ਖਤਮ ਹੋ ਚੁੱਕੀ। ਕੋਈ ਟਾਈਮ ਸੀ ਅੱਜ ਤੋਂ 25 30 ਸਾਲ ਪਹਿਲਾਂ, 40 ਸਾਲ ਪਹਿਲਾਂ ਦੀ ਗੱਲ ਕਰਦਾ ਸ਼ਾਇਦ ਮੈਂ, ਮੈਨੂੰ ਮਾੜਾ ਮੋਟਾ ਯਾਦ ਹੋਊਗਾ, ਹਰੇਕ ਘਰ ਦੇ ਵਿੱਚ ਬੰਦਾ ਸਰਕਾਰੀ ਨੌਕਰ ਹੁੰਦਾ ਸੀਗਾ।
ਅੱਜ ਸ਼ਾਇਦ ਮੁਹੱਲੇ ਦੇ ਵਿੱਚ ਸ਼ਾਇਦ ਪੁਰਾਣੇ ਬੰਦੇ ਹੈਗੇ ਸਰਕਾਰੀ ਨੌਕਰ, ਇੱਕ ਅੱਧਾ ਸਰਕਾਰੀ ਨੌਕਰ ਹੈ, ਬਾਕੀ ਹਰੇਕ ਬੰਦਾ ਜਾਂ ਤਾਂ ਬੇਰੁਜ਼ਗਾਰ ਹੈ ਜਾਂ ਬੱਚੇ ਸਾਡੇ 2-2 ਹਜ਼ਾਰ ਕਿਲੋਮੀਟਰ 'ਤੇ ਬੈਠੇ ਨੇ ਜਾਂ 5-5 ਹਜ਼ਾਰ ਕਿਲੋਮੀਟਰ 'ਤੇ ਬੈਠੇ ਨੇ। ਇਹ ਸਾਰਾ ਇੱਕ ਸਰਕਾਰ ਦੇ ਬਣਾਏ ਹੋਏ ਮਾਡਲ ਨੇ। ਤੁਸੀਂ ਸੋਚਦੇ ਵੀ ਤੁਹਾਨੂੰ ਬੈਨੀਫਿਟ ਦੇ ਰਹੇ ਨੇ, ਤੁਹਾਨੂੰ ਬੈਨੀਫਿਟ ਨਹੀਂ ਦੇ ਰਹੇ, ਤੁਹਾਨੂੰ ਖਤਮ ਕਰ ਰਹੇ ਨੇ ਉਹ, ਤੁਹਾਨੂੰ ਬੈਨੀਫਿਟ ਨਹੀਂ ਦੇ ਰਹੇ। 25-30 ਸਾਲ ਪਹਿਲਾਂ, 25-30 ਸਾਲ ਪਹਿਲਾਂ ਸਾਡੀ ਫੈਮਿਲੀ ਹੁੰਦੀਆਂ ਸੀ। ਇੱਕ ਫੈਮਿਲੀ 'ਚ ਪੰਜ ਛੇ ਭਾਈ ਭੈਣ ਹੁੰਦੇ ਸੀ, ਲੜਦੇ ਵੀ ਸੀ, ਉਹ ਬੈਠ ਕੇ ਖੇਡਦੇ ਵੀ ਸੀ, ਠੀਕ ਹੈ, ਉਹਨਾਂ ਦੇ ਦੁੱਖ ਸੁੱਖ ਵੀ ਸੀਗੇ। ਇੱਕ ਇੱਕ ਬੱਚਾ ਨੇ ਕੋਈ ਕੰਮ ਨਾ ਕੀਤਾ, ਦੂਜਾ ਬੱਚਾ ਕੰਮ ਕਰ ਲੈਂਦਾ ਸੀਗਾ, ਚੱਲਦਾ ਸੀ, ਜ਼ਿੰਦਗੀ ਵਧੀਆ ਚੱਲਦੀ ਸੀ। 30 35, 30 ਕੁ ਸਾਲ ਪਹਿਲਾਂ ਇੱਕ ਇਹੋ ਜਿਹੀ ਵੇਵ ਚਲਾਈ ਸੈਂਟਰ ਗੌਰਮੈਂਟ ਨੇ, ਫੋਰਨ ਵਾਲਿਆਂ ਨੇ ਇਹੋ ਜਿਹੀ ਵੇਵ ਚਲਾਈ ਕਿ ਅਸੀਂ ਦੋ ਬੱਚਿਆਂ 'ਤੇ ਰਹਿ ਗਏ। ਅੱਜ ਇੱਕ ਬੱਚੇ ਦੀ ਵੇਵ ਚੱਲ ਰਹੀ ਹੈ, ਅਸੀਂ ਉਹਨਾਂ ਦੇ ਮੁਤਾਬਕ ਚੱਲੇ ਜਾ ਰਹੇ ਹਾਂ। ਆਉਣ ਵਾਲਾ ਟਾਈਮ ਸੈਂਟਰ ਸਰਕਾਰ ਨਵੇਂ ਸਿਰੇ ਤੋਂ ਇਹ ਪਾਰਲੀਮੈਂਟ ਦੀਆਂ ਸੀਟਾਂ ਅਨਾਊਂਸ ਕਰਨ ਜਾ ਰਹੀ ਹੈ, ਜਿਹਦੇ ਵਿੱਚ Punjab ਦੀ ਸੀਟਾਂ ਘੱਟ ਰਹੀਆਂ ਨੇ। 13 ਸੀਟਾਂ ਨੇ, ਸ਼ਾਇਦ ਉਹ 11 ਜਾਂ 12 ਰਹਿ ਜਾਣ। ਜਿਹੜੇ ਸਾਡੇ ਬੱਚੇ ਨੇ, ਸਾਡੇ ਬੱਚੇ ਇੰਨੇ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਛੋਟੇ ਬੱਚਿਆਂ ਦੀ ਗੱਲ ਕਰ ਰਿਹਾ ਮੈਂ, ਫਿਫਥ ਤੋਂ ਲੈ ਕੇ 10th ਤੱਕ, ਪਲੱਸ 2 ਤੱਕ, ਕਿ ਬੱਚਾ ਇੱਕ ਹੈ, ਪੇਰੈਂਟਸ ਕਹਿੰਦੇ ਨੇ ਇਹਨੂੰ ਇਹ ਬਣਾਉਣਾ ਹੀ ਬਣਾਉਣਾ ਸੀ, ਬੱਚੇ ਦਾ ਇੰਟਰਸਟ ਹੈ ਨਹੀਂ ਹੈ ਕੋਈ ਮਤਲਬ ਨਹੀਂ ਹੈ। ਇਹ ਲੋਸ ਹੋ ਰਿਹਾ ਸਾਨੂੰ, ਜਿਹੜੀ ਅਸੀਂ ਫੈਮਿਲੀ ਆਪਣੀ ਕੰਪਰੈਸ ਕਰ ਲਈ, ਘਟਾ ਲਈ, ਪਰ ਨਹੀਂ ਸਾਨੂੰ ਕੋਈ ਫਰਕ ਨਹੀਂ ਪੈ ਰਿਹਾ। ਦੂਜੀ ਗੱਲ, ਮੈਂ ਜਿਸ ਲਾਈਨ ਦੇ ਵਿੱਚ ਜੁੜਿਆ ਹੋਇਆ, ਮੇਰੀ ਆਪਣੀ ਪ੍ਰੈਸ ਹੈ। 5 ਕੁ ਸਾਲ ਪਹਿਲਾਂ WHO the scheme ਆਈ ਸੀਗੀ, ਉਹੀ ਸਕੀਮ ਸੈਂਟਰ ਗੌਰਮੈਂਟ ਕੋਲ ਆ ਗਈ, ਉਹਨੇ ਅੱਗੇ ਅੱਗੇ ਸਟੇਟਾਂ 'ਚ ਭੇਜਤੀ, ਸਟੇਟਾਂ 'ਚ ਭੇਜਤੀ। ਡਿਸਟ੍ਰਿਕਟ ਹੋਣ ਦੇ ਨਾਤੇ Sangrur ਦੇ ਵਿੱਚ ਸਾਡੇ ਕੋਲ ਵੀ ਕੰਮ ਆਇਆ। ਕੀ ਸਕੀਮ ਸੀਗੀ ਵੀ ਹੱਥ ਧੋਣੇ ਸਿਖਾਉਂਦੇ ਸੀ ਉਹ, ਹੈਂਡ ਵਾਸ਼ ਐਕਟੀਵਿਟੀ ਸੀਗੀ ਜੀ ਉਹ, ਕਿ ਅਸੀਂ ਪਿਛਲੇ ਸਾਡੀ ਸਭ ਤੋਂ ਪੁਰਾਣੀ ਸੱਭਿਅਤਾ ਹੈ, ਸਿੰਧੂ ਘਾਟੀ ਸਾਡੀ ਸੱਭਿਅਤਾ, ਕਿ ਸਾਨੂੰ ਹੱਥ ਧੋਣੇ ਨਹੀਂ ਆਏ ਤੱਕ। ਉਹ ਸਾਨੂੰ ਅੱਜ ਵੀ ਓਨੇ ਗਵਾਰ ਸਮਝਦੇ ਨੇ ਜਿੰਨੇ ਪਹਿਲਾਂ ਸੀ। ਅੱਜ ਵੀ ਅਸੀਂ ਉਹੀ ਚੀਜ਼ ਆ, ਅੱਜ ਵੀ ਅਸੀਂ ਡੀ ਗ੍ਰੇਡ ਆ, ਅੱਜ ਵੀ ਅਸੀਂ ਈ ਗ੍ਰੇਡ 'ਤੇ ਖੜ੍ਹੇ ਹਾਂ। ਅਸੀਂ ਤਾਂ ਮੈਨੂੰ ਯਾਦ ਹੈ, ਮੈਨੂੰ ਆਪਣਾ ਯਾਦ ਹੈ, ਮੈਂ ਪਰਸਨਲ ਗੱਲ ਕਰਦਾ, ਅਸੀਂ ਰਾਖ ਨਾਲ ਹੱਥ ਧੋਂਦੇ ਹੁੰਦੇ ਸੀ। ਅਤੇ ਹੁਣ ਉਹ ਆਪਣੀਆਂ ਰਿਸਰਚ ਹੋ ਰਹੀ ਆ, ਉਹ ਕਹਿੰਦੇ ਨੇ ਵੀ ਜਿਹੜੀ ਰਾਖ ਹੈ ਹੱਥ ਧੋਣ ਵਾਸਤੇ ਸਭ ਤੋਂ ਵਧੀਆ ਜੀ, ਭਾਂਡੇ ਧੋਣ ਵਾਸਤੇ ਸਭ ਤੋਂ ਵਧੀਆ। ਤੁਹਾਨੂੰ ਯਾਦ ਹੋਊਗਾ ਦੋਸਤੋ, DD 1 ਦੇ ਉੱਪਰ ਜਦੋਂ ਫਿਲਮਾਂ ਦੇਖਦੇ ਹੁੰਦੇ ਸੀ ਆਪਣੀ, ਮੈਂ ਤੁਹਾਨੂੰ ਅੱਠਵੀਂ ਨੌਵੀਂ ਦੀ ਗੱਲ ਕਰ ਰਿਹਾ, ਐਤਵਾਰ ਇੱਕ ਫਿਲਮ ਆਉਂਦੀ ਹੁੰਦੀ ਸੀ, ਸਾਰੇ ਹਫ਼ਤਾ ਬੰਦੇ ਅਸੀਂ ਉਸ ਫਿਲਮ ਦੀ ਇੰਤਜ਼ਾਰ ਕਰਦੇ ਹੁੰਦੇ ਸੀ ਸ਼ਾਮ ਨੂੰ। ਉਹਦੇ ਵਿੱਚ ਇੱਕ ਐਡ ਆਉਂਦੀ ਹੁੰਦੀ ਸੀਗੀ, ਇੱਕ ਪਹਿਲਵਾਨ ਵਰਜਿਸ਼ ਕਰਦਾ ਅਤੇ ਉਹ ਤੋਂ ਬਾਅਦ ਨਾ ਉਹ ਜਦੋਂ ਬਰੱਸ਼ ਕਰਨ ਲੱਗਦਾ, ਉਹ ਕੋਲਾ ਕਰਦਾ, ਰਾਖ ਨਾਲ ਕਰਦਾ। ਉਹ ਕਹਿੰਦਾ ਸੀ ਵੀ ਤੂੰ ਖਾਣ ਤੇਰੇ ਸਰੀਰ ਲਈ ਦੁੱਧ ਅਤੇ ਬਦਾਮ ਅਤੇ ਦੰਦਾਂ ਲਈ ਕੋਲਾ। ਉਸ ਟਾਈਮ 'ਤੇ ਬਹੁਤ ਜ਼ਿਆਦਾ ਐਡ ਆਉਂਦੀ ਸੀ। ਅੱਜ ਕੰਪਨੀਆਂ ਖੁਦ ਕੋਕ ਪਾਉਂਦੀਆਂ ਨੇ ਉਹਦੇ ਵਿੱਚ, ਕੋਲਾ ਪਾਉਂਦੀਆਂ ਨੇ, ਰਾਖ ਪਾ ਕੇ ਬਣਾਉਂਦੀਆਂ ਇਹ ਪੇਸਟ। ਜਿਹੜੇ ਆਪਣੇ ਬਰਤਨ ਸਾਫ਼ ਕਰਦੇ ਉਹ 'ਚ ਵੀ ਰਾਖ। ਸਾਡੀ ਪੁਰਾਣੀ ਸਾਰੀ ਸੱਭਿਅਤਾ ਹੈਗੀ ਹੈ, ਅਸੀਂ ਹਰ ਚੀਜ਼ ਹੀ ਭੁੱਲ ਚੁੱਕੇ ਹਾਂ। ਅਸੀਂ ਬਹੁਤ ਜ਼ਿਆਦਾ ਪੁਰਾਣੀ ਸ਼ਾਇਦ ਮੈਂ ਗੱਲ ਕਰਦੀ, ਅਸੀਂ 300 ਸਾਲ ਪੁਰਾਣਾ ਸਾਡੀ ਇਤਿਹਾਸ ਹੈ। ਸਾਡੇ ਜਿਹੜੇ ਸੀਗੇ ਗੁਰੂ ਸਾਹਿਬ ਨੇ ਸਾਨੂੰ ਫੌਜ ਬਣਾ ਕੇ ਗਏ ਸੀਗੇ, ਅੱਜ ਉਹ ਫੌਜ ਹੀ ਖਤਮ, ਅਸੀਂ ਖਤਮ ਹੋ ਗਏ। ਕਿਸੇ ਵੀ ਬੰਦੇ ਨੂੰ, ਕਿਸੇ ਵੀ ਇਨਸਾਨ ਦੀ ਇੱਜ਼ਤ ਕਰਨਾ ਸਾਡੀ ਜ਼ਿੰਮੇਵਾਰੀ ਹੈ, ਸਾਡੀ ਡਿਊਟੀ ਹੈ। ਅਸੀਂ ਉਹਦੇ ਪੈਰੀਂ ਹੱਥ ਲਾਉਂਦੇ ਹਾਂ, ਅਸੀਂ ਉਹਦੇ ਪੈਰਾਂ 'ਚ ਗਿਰਦੇ ਹਾਂ, ਸਾਡੀ ਜ਼ਿੰਮੇਵਾਰੀ ਹੈ। ਸਾਡੇ ਪੱਗ ਬੰਨੀ ਹੋਈ ਹੈ, ਰਿਸਪੈਕਟ। ਪਰ ਕਿਸੇ ਵੀ ਬੰਦੇ ਦੇ ਝੁੱਕ ਕੇ ਆਸਾਨ ਨਾਲ ਸਾਡੀ ਪੱਗ ਕਦੇ ਪੈਰਾਂ 'ਚ ਨਹੀਂ ਜਾਣੀ ਚਾਹੀਦੀ, ਪਰ ਜਾਂਦੀ ਹੈ। ਸਾਡੇ ਪੋਲੀਟੀਕਲ ਲੋਕ ਇਹੋ ਜਿਹੇ ਨੇ, ਅਸੀਂ ਵੀ ਇਹੋ ਜਿਹੇ ਹਾਂ, ਅਸੀਂ ਕਿਹੜਾ ਘੱਟ ਹਾਂ, ਅਸੀਂ ਵੀ ਇਹੋ ਜਿਹੇ ਹਾਂ। ਗੱਲ ਗੱਲ 'ਤੇ ਅਸੀਂ ਝੂਠ ਬੋਲਦੇ ਹਾਂ, ਗੱਲ ਗੱਲ 'ਤੇ ਅਸੀਂ ਐਫੀਡੈਵਿਟ ਦਿੰਦੇ ਹਾਂ, ਕੀ ਨਹੀਂ ਕਰਦੇ ਅਸੀਂ। ਮੈਂ ਉਹੀ ਗੱਲ ਕਰ ਰਿਹਾ ਸੀ ਤੁਹਾਡੇ ਨਾਲ, ਦੁਬਾਰਾ ਤੁਹਾਨੂੰ ਫਿਰ ਦੱਸਦਾ ਮੈਂ। ਜਿਨ੍ਹਾਂ ਲੋਕਾਂ ਦੇ ਘਰੇ ਬਾਥਰੂਮ ਤੱਕ ਏਸੀ ਲੱਗਾ ਹੋਇਆ, ਉਹਨਾਂ ਦੇ ਘਰੇ ਕਈ ਕਈ ਮੀਟਰ ਲੱਗੇ ਹੋਏ ਨੇ ਜੀ। ਇਹਦਾ ਦੋਸ਼ੀ ਕੌਣ ਹੈ? ਕੀ ਸਾਡੀ ਸੋਚ ਇੰਨੀ ਛੋਟੀ ਹੋ ਚੁੱਕੀ ਹੈ? ਕਿਉਂ ਬਈ? ਕੀ ਗੁਰੂ ਸਾਹਿਬ ਨੇ ਇਸ ਕਰਕੇ ਕੁਰਬਾਨੀਆਂ ਦੇ ਦਿੱਤੀਆਂ? ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮੈਂ ਅੱਜ ਵੀ ਗੱਲ ਕਰ ਰਿਹਾ, ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਦਿੱਤੀ। ਕੀ ਉਹਨਾਂ ਕੁਰਬਾਨੀਆਂ ਦਾ ਦੋਸ਼ੀ ਕੌਣ ਸੀ? ਉਹ ਕੁਰਬਾਨੀਆਂ ਕਿਉਂ ਦਿੱਤੀਆਂ ਉਹਨਾਂ ਨੇ? ਕਿਸ ਵਾਸਤੇ ਦਿੱਤੀਆਂ? ਉਹ ਤਾਂ ਕੁਰਬਾਨੀ ਦੇ ਗਏ, ਸਾਡੇ ਵਾਸਤੇ ਕੁਰਬਾਨੀ ਦਿੱਤੀ ਨਾ ਉਹਨਾਂ ਨੇ, ਅਸੀਂ ਕਿੱਥੇ ਖੜ੍ਹੇ ਹਾਂ? ਸਾਨੂੰ ਜਿਹੜੀ ਹੈਗੀ ਸੀ ਅੱਜ ਵੀ ਸੋਚ, ਅੱਜ ਵੀ ਟਾਈਮ ਹੈ, ਅੱਜ ਵੀ ਸਮਾਂ ਹੈ, ਸਾਨੂੰ ਬੱਚਿਆਂ ਦੀ ਡਿਵੈਲਪਮੈਂਟ ਬਾਰੇ ਸੋਚਣਾ ਚਾਹੀਦਾ। ਸਾਨੂੰ ਉਹਨਾਂ ਦੇ ਫਿਊਚਰ ਬਾਰੇ, ਸਾਨੂੰ ਉਹਨਾਂ ਦੇ ਟਰੀਟਮੈਂਟ ਬਾਰੇ, ਸਾਨੂੰ ਦੋ ਚੀਜ਼ਾਂ ਨੂੰ ਉੱਪਰ ਲੈ ਕੇ ਜਾਣਾ ਚਾਹੀਦਾ ਜ਼ਿਆਦਾ ਵਿੱਚ, ਐਜੂਕੇਸ਼ਨ ਅਤੇ ਹੈਲਥ। ਜੇ ਪੈਸਾ ਆਪਾਂ 100-100 ਰੁਪਇਆ ਕਰਕੇ ਲੈ ਜਾਈ ਜਾਵਾਂਗੇ, ਬੈਂਕ ਤਾਂ ਤੁਹਾਡਾ ਹੀ ਹੈ, ਅਕਾਊਂਟ ਤੁਹਾਡਾ ਹੀ ਹੈ, ਉੱਥੇ ਹੀ ਪੈਸੇ ਨਿਕਲਣੇ ਨੇ। ਇਹ ਤਾਂ ਬਲਕਿ ਖੁਸ਼ ਨੇ। ਹੁਣ ਅਸੀਂ ਬੜੀ ਜਲਦੀ ਮੇਰੇ ਹਿਸਾਬ ਨਾਲ, ਮੈਨੂੰ ਵੈਸੇ ਇਸ ਗੱਲ ਦੀ ਹੈਰਾਨਗੀ ਦੀ ਗੱਲ ਹੈ ਵੀ ਸਾਡੇ Punjabi ਅਜੇ ਤੱਕ ਧਰਨੇ 'ਤੇ ਕਿਉਂ ਨਹੀਂ ਆਏ, ਵੀ ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਇਆ ਕਿਉਂ ਨਹੀਂ ਦੇ। ਵੈਸੇ ਪੋਲੀਟੀਕਲ ਲੋਕ ਤਾਂ ਕਹਿੰਦੇ ਨੇ ਵੀ ਆ ਜਾਓ ਵੀ ਧਰਨੇ 'ਤੇ ਆ ਜਾਓ। ਮੈਨੂੰ ਲੱਗਦਾ ਵੀ ਸ਼ਾਇਦ 2, 4, 6 ਮਹੀਨਿਆਂ ਦੇ ਵਿੱਚ ਇਲੈਕਸ਼ਨ ਹੀ ਸ਼ੁਰੂ ਹੋ ਰਿਹਾ, ਅਗਲੇ ਸਾਲ ਆ ਜਾਣਗੇ। ਸਾਨੂੰ ਕੋਈ ਵਹਿਮ ਨਹੀਂ ਹੈ, ਸਾਨੂੰ ਕੋਈ ਦਿੱਕਤ ਨਹੀਂ ਹੈ। ਇਹਨਾਂ ਲੋਕਾਂ ਨੇ ਨਹੀਂ ਕੁਛ ਕਰਨਾ, ਇਹ ਤਾਂ ਆਪਾਂ ਨੂੰ ਉੱਠਣਾ ਪੈਣਾ।
ਜਿਵੇਂ ਗੁਰੂ ਸਾਹਿਬ ਉੱਠੇ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਕੋਈ ਸੌਖਾ ਟਾਈਮ ਨਹੀਂ ਸੀ ਉਹਨਾਂ ਵਾਸਤੇ। ਚਾਰ ਸਾਹਿਬਜ਼ਾਦੇ ਸ਼ਹੀਦ ਕੀਤੇ, ਦੋ ਸਾਹਿਬਜ਼ਾਦੇ ਠੀਕ ਹੈ ਸ਼ਹੀਦ ਹੋ ਗਏ, ਕੋਈ ਗੱਲ ਨਹੀਂ, ਲੜਾਈ ਦੇ ਵਿੱਚ ਸ਼ਹੀਦ ਹੋ ਗਏ, ਉਹ ਇੱਕ ਅਲੱਗ ਸੀ, ਉਹ ਅਹਿਮ ਦੀ ਲੜਾਈ ਸੀ। ਪਰ ਜਿਹੜੇ ਦੋ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਉਹਨਾਂ ਦਾ ਕੀ ਕਸੂਰ ਸੀ? ਉਹ ਤਾਂ ਬੱਚੇ ਸੀ ਨਾ, 5 ਸਾਲ ਦੇ, 6 ਸਾਲ ਦੇ ਬੱਚੇ ਸੀ ਨਾ ਉਹ, ਉਹਨਾਂ ਦਾ ਕੀ ਕਸੂਰ ਸੀ? ਪਰ ਫਿਰ ਵੀ ਉਸ ਟਾਈਮ 'ਤੇ ਵੀ ਅਸੀਂ ਇੱਕ ਸੀਗੇ। ਲਾਲਾ ਟੋਡਰਮਲ ਨਿਕਲ ਕੇ ਆਏ ਵਿੱਚੋਂ, ਉਹਨਾਂ ਨੇ ਜਿੰਨੇ ਪੈਸੇ ਉਹਨੇ ਮੰਗੇ ਨੇ ਵਜ਼ੀਰ ਖਾਨ ਨੇ ਦਿੱਤੇ। ਅੱਜ ਉਹ ਖਜ਼ਾਨਾ ਕਿੱਥੇ ਆ? ਵਜ਼ੀਰ ਖਾਨ ਕਿੱਥੇ ਆ? ਉਹ ਖਾਨਦਾਨ ਕਿੱਥੇ ਆ ਉਹ? ਇਹਦਾ ਮਤਲਬ ਇਹ ਉਹ ਇਸ ਟਾਈਮ 'ਤੇ ਤਾਂ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਇੱਕ ਸਰਮਾਏਦਾਰ ਹੋਣਾ ਚਾਹੀਦਾ ਸੀ ਨਾ, ਦੁਨੀਆ ਦੇ ਇੱਕ ਬਹੁਤ ਵੱਡਾ ਸਰਮਾਏਦਾਰ ਹੋਣਾ ਚਾਹੀਦਾ ਜੋ ਉਸ ਟਾਈਮ ਦੇ ਕੁਇੰਟਲ ਦੇ ਹਿਸਾਬ ਨਾਲ ਸੋਨਾ ਉਹਨੇ ਲੈਤਾ। ਪਰ ਨਹੀਂ, ਵਜ਼ੀਰ ਖਾਨ ਦਾ ਨਾਮ ਨਹੀਂ ਹੈ ਅੱਜ ਵੀ, ਲਾਲਾ ਟੋਡਰਮਲ ਦਾ ਨਾਮ ਹੈ, ਛੋਟੇ ਸਾਹਿਬਜ਼ਾਦਿਆਂ ਦਾ ਨਾਮ ਹੈ। ਸਾਡੇ ਲੋਕਾਂ ਨੂੰ ਗੱਲ ਸਮਝਣੀ ਚਾਹੀਦੀ ਹੈ, ਚਾਹੇ ਸਰਮਾਏਦਾਰ ਨੇ ਚਾਹੇ ਹੁਕਮਰਾਨ ਨੇ, ਹਮੇਸ਼ਾ ਕੁਰਬਾਨੀ ਦਾ ਹੀ ਮੁੱਲ ਪੈਂਦਾ, ਕੁਰਬਾਨੀ ਦਾ ਮੁੱਲ ਪੈਣਾ ਹੈ। ਹੁਣ ਸਾਡੇ ਜਿਹੜੇ ਹੈਗੇ ਸੀ ਅੱਜ ਬਾਬਾ ਜੀ ਨੇ ਸ਼ੁਰੂ ਕੀਤਾ Sun TV royal city Sangrur, response ਮਿਲੂਗਾ ਇਹਦਾ, ਹੁੰਗਾਰਾ ਮਿਲੂਗਾ, ਬਹੁਤ ਵਧੀਆ ਹੁੰਗਾਰਾ ਮਿਲਣਾ ਚਾਹੀਦਾ। ਪਰ ਸਾਡੇ ਲੋਕ ਤਾਂ ਜਿਹੜੇ ਹੈ ਨਾ ਹਕੀਕਤ ਤੋਂ ਬਹੁਤ ਦੂਰ ਆ ਸੀ। ਹੁੰਗਾਰਾ ਨਾ ਵੀ ਮਿਲੇ ਤਾਂ ਵੀ ਮੇਰੇ ਹਿਸਾਬ ਨਾਲ ਕੋਈ ਹੈਰਾਨਗੀ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸੀਂ ਹਕੀਕਤ ਕੰਨੀ ਜਾਣਾ ਨਹੀਂ ਨਾ। ਅਸੀਂ ਤਾਂ ਇਹ ਕਹਿਣਾ ਵੀ ਸਾਡਾ ਬਿੱਲ ਹੁਣ ਦੇਖੋ, ਸਾਡਾ ਬਿੱਲ ਕਿਉਂ ਆ ਗਿਆ ਜੀ? ਸਾਨੂੰ ਹਕੀਕਤ ਕੰਨੀ ਜਾਣਾ ਚਾਹੀਦਾ। ਇਹ ਮੰਚ ਜਿਹੜਾ ਹੈਗਾ ਸੀਗਾ ਪਬਲਿਕ ਦੀ, ਅੱਜ ਲੋਕਾਂ ਦੀ ਆਵਾਜ਼ ਬਣੂਗਾ ਜੀ, ਪਬਲਿਕ ਦੀ ਆਵਾਜ਼ ਬਣੂਗਾ ਅਤੇ ਬਣ ਰਿਹਾ। ਤੁਸੀਂ ਜਿਹੜਾ ਹੈਗਾ ਸੀਗਾ, ਮੈਨੂੰ ਉਮੀਦ ਹੈ ਤੁਸੀਂ ਆਓ, ਦੱਸੋ ਆਪਣੀਆਂ ਪ੍ਰੋਬਲਮਾਂ ਕੀ ਨੇ, ਆਪਾਂ ਬਹਿ ਕੇ ਸੋਲਵ ਕਰੀਏ, ਆਪਾਂ ਇੱਕ ਨਵਾਂ ਸਮਾਜ ਸਿਰਜੀਏ ਸਨ TV ਦੇ ਮਾਧਿਅਮ ਨਾਲ, ਠੀਕ ਹੈ। ਰੋਇਲ ਸਿਟੀ Sangrur ਇੱਕ ਦੁਬਾਰਾ ਰੋਇਲ ਦਾ ਦਰਜਾ ਇਹਨੂੰ ਦੇਈਏ। ਮੈਂ ਤੁਹਾਨੂੰ ਬਸ ਇਹੀ ਆਹਵਾਨ ਕਰਦਾ ਵੀ ਤੁਸੀਂ ਆਓ ਅਤੇ ਆਪਾਂ ਇਕੱਠੇ ਹੋ ਕੇ ਚੱਲੀਏ। ਧੰਨਵਾਦ ਜੀ।